ਤੁਹਾਡਾ ਜੀ?
ਮੇਰਾ ਨਾਮ ਹੈਗਾ ਜੀ ਹਰਜਿੰਦਰ ਸਿੰਘ ਰਾਜੂ ਜੀ।
ਹਰਜਿੰਦਰ ਸਿੰਘ ਰਾਜੂ ਜੀ, ਜਿਹੜਾ ਤੁਸੀਂ ਆ ਹੁਣ ਇਸ ਹਾਲਤ 'ਚ ਹਸਪਤਾਲ ਪਹੁੰਚੇ ਹੋ, ਕੀ ਹੋਇਆ ਗਿਆ? ਕਿੰਨੇ ਵਜੇ ਦੀ ਘਟਨਾ ਇਹ?
ਅਸੀਂ ਰਸਤੇ 'ਚ ਜਾ ਰਹੇ ਸੀਗੇ ਤੇ ਪਿੰਡ ਜਾ ਰਹੇ ਸੀ ਸੱਦੋਕੇ ਜੀ।
ਹੂੰ ਕਿੰਨੇ ਵਜੇ?
ਰਾਤ ਦੇ ਨੌ ਵਜੇ ਵੀ ਸੀਗੇ ਜੀ।
ਭਦੌੜ ਕੀ ਕਰਦੇ ਹੋ ਤੁਸੀਂ?
ਭਦੌੜ ਜੀ ਮੈਂ ਸਿਲਾਈ ਦਾ ਕੰਮ ਕਰਦਾ ਜੀ, ਟੇਲਰ ਮਾਸਟਰ ਜੀ।
ਅੱਛਾ, ਤੇ ਇਹ ਕੀ ਵਾਰਦਾਤ ਹੋਈ ਹੈ ਇਹ?
ਅਸੀਂ ਦੋ ਜਣੇ ਜਾ ਰਹੇ ਸੀਗੇ, ਮੈਂ ਤੇ ਮੇਰਾ ਸਾਥੀ ਸੀਗਾ ਜੀ ਇੱਕ।
ਹੂੰ ਹੂੰ
ਤੇ ਛੇ ਜਣੇ ਜੀ ਦੋ ਮੋਟਰਸਾਈਕਲਾਂ ਤੇ ਆਏ।
ਹੂੰ
ਸਾਡੇ ਮੋਟਰਸਾਈਕਲ ਦੇ ਹੈਂਡਲ ਨੂੰ ਹੱਥ ਪਾ ਲਿਆ ਜੀ ਉਹਨਾਂ ਨੇ।
ਹੂੰ
ਤੇ ਸਾਨੂੰ ਜੀ ਸਾਈਡ ਤੇ ਧੱਕਾ ਦੇ ਕੇ ਜੀ ਸਾਡਾ ਮੋਟਰਸਾਈਕਲ ਗਿਰ ਗਿਆ ਜੀ।
ਹੂੰ
ਤੇ ਮੇਰੇ ਨਾਲ ਦਾ ਜੀ ਭੱਜ ਗਿਆ ਜਦੋਂ ਉਹਨੇ ਦੇਖ ਲਿਆ ਵੀ ਇਹ ਲਟੇਰੇ ਆ ਗਏ ਜੀ।
ਹੂੰ
ਉਹਨਾਂ ਕੋਲ ਜੀ ਡਾਂਗਾ ਚੱਕੀਆਂ ਸੀਗੀਆਂ ਖੁੰਗਰੀਆਂ ਵਾਲੀਆਂ।
ਹੂੰ
ਉਹਨਾਂ ਨੇ ਮੇਰੇ ਮੇਰੇ ਸਿਰ 'ਚ ਮਾਰੀ ਗਏ, ਮਾਰੀ ਗਏ, ਕਹਿੰਦੇ ਕੱਢ ਦੇ ਜਿਹੜਾ ਕੁਛ ਹੈਗਾ, ਨਾਲੇ ਮਾਰੀ ਗਏ, ਨਾਲੇ ਜੀ ਮੈਂ ਇਹਨਾਂ ਨੂੰ ਦੇ ਰਿਹਾ ਸੀਗਾ ਕੱਢ ਕੇ। ਮੈਂ ਵੀਰੇ ਆ ਮੇਰੇ ਕੋਲ ਬਾਰਾਂ ਸੌ ਰੁਪਈਆ,
ਹੂੰ
ਬਾਰਾਂ ਸੌ ਰੁਪਈਆ ਲੈ ਗਿਆ ਵੀਰੇ। ਜਦੋਂ ਮੈਂ ਇਹਨਾਂ ਨੂੰ ਫੋਨ ਵੀ ਫੜਾਇਆ ਕੱਢ ਕੇ ਤੇ ਹਫੜਾ ਦਫੜੀ ਦੇ ਵਿੱਚ ਉਹਨਾਂ ਕੋਲੇ ਫੋਨ ਮੇਰਾ ਗਿਰ ਗਿਆ ਥੱਲੇ।
ਅੱਛਾ। ਹੂੰ ਹੂੰ
ਫੋਨ ਮੇਰਾ ਮੇਰੇ ਕੋਲ ਹੀ ਆ, ਪੈਸੇ ਲੈ ਗਏ ਵੀਰੇ ਮੇਰੇ ਤੋਂ ਬਾਰਾਂ ਸੌ ਰੁਪਈਆ।
ਕਿੱਥੇ ਹੋਈ ਆ ਵਾਰਦਾਤ ਇਹ?
ਇਹ ਵੀਰੇ ਅਲਕੜੇ ਰਾਹ 'ਤੇ ਹੋਈ ਆ, ਬੋਹੜ ਤੋਂ ਉਰਾਂ ਹੀ ਵੀਰੇ, ਜਿੱਥੇ ਟਿੱਬੇ ਜਿਹੇ ਆ ਜਾਂਦੇ ਆ ਵੀਰੇ।
ਜਿਹੜਾ ਤੇਰੇ ਨਾਲ ਸਾਥੀ ਆ ਉਹ ਫਰਾਰ ਹੋ ਗਿਆ ਕਿ ਉਹਦਾ ਕੀ ਨਾਂ ਗਾ ਜਾਂ ਉਹਦੇ ਵੀ ਸੱਟਾਂ ਗਈਆਂ?
ਉਹਦੇ ਵੀਰੇ ਦੋ ਡੰਗ ਉਹਦੀ ਮਾਰ ਗਏ ਵੀਰੇ।
ਹੂੰ। ਕਿ
ਉਹ ਵੀਰੇ ਡਾਕਟਰ ਆ, ਮਧੇ ਤੋਂ ਡਾਕਟਰ ਆ, ਨੈਣੇ ਵਾਲ ਦੁਕਾਨ ਕਰਦਾ ਵੀਰੇ ਉਹ।
ਠੀਕ ਆ, ਤੇ ਕੀ ਵੈਪਨ ਵਗੈਰਾ ਕੀ ਸੀ? ਡਾਂਗਾ ਸੋਟੀਆਂ, ਮੂੰਹ ਬੰਨੇ ਸੀ ਜਾਂ ਕੀ ਸੀ?
ਉਹਨਾਂ ਕੋਲ ਵੀਰੇ ਮੂੰਹ ਬੰਨੇ ਵੀ ਸੀਗੇ, ਮੂੰਹ ਬੰਨੇ ਵੀ ਸੀਗੇ ਜੀ ਉਹਨਾਂ ਦੇ।
ਹੂੰ ਹੂੰ
ਛੇ ਜਾਣੇ ਸੀਗੇ, ਛੇਆਂ ਦੇ ਮੂੰਹ ਬੰਨੇ ਸੀਗੇ, ਉਹਨਾਂ ਕੋਲ ਡਾਂਗਾ ਚੱਕੀਆਂ ਹੋਈਆਂ ਸੀਗੀਆਂ। ਦੋ ਕੋਲ ਹੀ ਮੈਂ ਡਾਂਗਾ ਦੇਖਿਆ ਖੁੰਗਰੀਆਂ ਵਾਲੀਆਂ ਜੀ।
ਹੂੰ ਕਿੰਨੀ ਕੁ ਉਮਰ ਦੇ ਲੱਗ ਰਹੇ ਸੀ ਦੇਖਣ 'ਚ ਵੈਸੇ ਉਹ?
ਉਹ ਜੀ ਉਮਰ ਉਹਨਾਂ ਤਕਰੀਬਨ ਜੀ ਤੇਈ, ਚੌਵੀ, ਪੱਚੀ ਜੀ, ਬਸ ਇੰਨੀ ਕੁ ਉਮਰ ਦੀ ਏਜ ਦੇ ਸੀਗੇ ਜੀ।
ਤੁਹਾਨੂੰ ਕੁੱਟ ਕੇ ਫਰਾਰ ਹੋਇਆ ਜਾਂ ਲੋਕਾਂ ਦੇ ਰੌਲਾ ਪਾਉਣ 'ਤੇ ਫਰਾਰ ਹੋਇਆ ਉਹ?
ਇੰਨੀ ਕੁੱਟ ਕੇ ਫਰਾਰ ਹੋਏ। ਮੈਂ ਬਹੁਤ ਮਿੰਨਤਾਂ ਕਿ ਮੈਂ ਕਿਹਾ ਵੀਰੇ ਮੇਰੇ ਮਾਰੋ ਨਾ, ਮੈਂ ਫਿਰ ਤੋਂ ਲੈ ਲਓ ਜੀ ਜਿਹੜਾ ਕੁਛ ਹੈਗਾ ਗਾ। ਨਾਲੇ ਮੈਂ ਸਾਰਾ ਕੁਛ ਦਿੱਤਾ ਸੀ, ਨਾਲੇ ਮੇਰੇ ਫਿਰ ਵੀ ਮਾਰ ਗਏ ਜੀ ਉਹ। ਜਾਂਦੇ ਜਾਂਦੇ ਵੀ ਮਾਰ ਗਏ ਜੀ ਮੇਰੇ।
ਕੋਈ ਹੋ ਲ ਲਟੇਰਿਆਂ ਵਾਲਾ ਚੱਕਰ ਆ ਜਾਂ ਕੋਈ ਹੋਰ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਤੁਹਾਡੀ ਕਿਸੇ ਨਾਲ?
ਨਹੀਂ, ਲਟੇਰੇ ਵਾਲਾ ਚੱਕਰ ਹੈ ਜੀ, ਅਸੀਂ ਤਾਂ ਜੀ ਸਾਰਾ ਆਪਣਾ ਪਿਆਰ ਰੱਖਦੇ ਹਾਂ, ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਗੇ ਜੀ।
ਭਦੌੜ ਤੋਂ ਕਿੰਨੇ ਟਾਈਮ ਤੋਂ ਆਉਂਦੇ ਤੁਸੀਂ?
ਮੈਨੂੰ ਜੀ
ਸਾਰੀ ਉਮਰ ਹੀ ਲੰਘ ਗਈ ਵੀਰੇ ਇਹਨਾਂ ਦੀ।
ਹਾਂਜੀ।
ਦੋ ਹਜ਼ਾਰ ਇੱਕ ਦਾ ਆਉਣਾ ਗਾ ਜੀ ਮੈਂ।
ਹੁਣ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਇਹੀ ਮੰਗ ਕਰਦਾ ਜੀ, ਉਹਨਾਂ ਨੂੰ ਫੜਿਆ ਜਾਵੇ ਜੀ। ਮੇਰੇ ਛੋਟੇ।
ਸਰ, ਜਿਹੜਾ ਇਹ ਇੱਕ ਮਸਲਾ ਆਇਆ ਗਾ ਵੀ ਰਾਤ ਨੂੰ ਕੁੱਟ ਮਾਰ ਦਾ, ਅਸਲ 'ਚ ਕੀ ਮਸਲਾ, ਕੀ ਜਾਣਕਾਰੀ ਆਈ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇੱਕ ਕੰਟਰੋਲ ਰੂਮ ਬਰਨਾਲਾ ਤੋਂ ਮੈਨੂੰ ਮੈਸੇਜ ਆਇਆ ਸੀਗਾ ਵੀ ਅਲਕੜਾ ਰੋਡ 'ਤੇ ਕੋਈ ਬੰਦੇ ਨੂੰ ਕੁੱਟਮਾਰ ਕਰਕੇ ਗਏ ਆ ਅਤੇ ਵੀ ਉੱਥੇ ਤੁਸੀਂ ਪਹੁੰਚੋ।
ਹੂੰ ਹੂੰ ਹੂੰ
ਅਸੀਂ ਅਲਕੜਾ ਰੋਡ 'ਤੇ ਜਾ ਕੇ ਅਲਕੜੇ ਪਿੰਡ ਤੱਕ ਗਸ਼ਤ ਕਰਕੇ ਆਏ ਹਾਂ।
ਹੂੰ ਹੂੰ ਹੂੰ
ਉੱਥੇ ਸਾਨੂੰ ਨਹੀਂ ਮਿਲਿਆ ਕੋਈ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਉਹ ਜਿਹੜਾ ਕੋਈ ਲੜਾਈ ਝਗੜਾ ਹੋਇਆ ਗਾ, ਵੀ ਉਹ ਬੰਦਾ ਦਾਖਲ ਹੈਗਾ।
ਹੂੰ ਹੂੰ
ਜਦੋਂ ਹੁਣ ਉਹ ਤੋਂ ਆ ਕੇ ਪੁੱਛਿਆ ਗਾ, ਉਹਨੇ ਕਿਹਾ ਮੈਨੂੰ ਇਸ ਤਰ੍ਹਾਂ ਬੰਦੇ ਰਸਤੇ ਵਿੱਚ ਘੇਰ ਕੇ ਕੁੱਟਮਾਰ ਕਰਕੇ ਵੀ ਕੁਛ ਪੈਸੇ ਨਗਦੀ ਖੋਹ ਕੇ ਲੈ ਗਏ ਆ।
ਹੂੰ ਹੂੰ ਹੂੰ
ਪਰ ਇਹਦੀ ਅਸੀਂ ਪੜਤਾਲ ਕਰ ਰਹੇ ਹਾਂ ਅਤੇ ਜੋ ਵੀ ਪੜਤਾਲ ਦੇ ਵਿੱਚ ਆਊਗਾ, ਉਹ ਕਾਰਵਾਈ ਕੀਤੀ ਜਾਊ।
ਸਰ, ਉਹ ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਲੱਗਦੀ ਹੈ ਜਾਂ ਡਾਕਟਰ ਓਪੀਨੀਅਨ ਕੀ ਹੈ ਜੀ ਇਹਦੇ 'ਚ?
ਹਜੇ ਤਾਂ ਉਹਦਾ ਇਲਾਜ ਚੱਲ ਰਿਹਾ ਹੈਗਾ ਤੇ ਦੇਖ ਰਹੇ ਹਾਂ ਵੀ ਕਿੱਦਾਂ ਦਾ। ਉਹਦੇ ਨਾਲ ਦਾ ਇੱਕ ਮੁੰਡਾ ਸੀਗਾ, ਉਹ ਉੱਥੇ ਮਿਲਿਆ ਨਹੀਂ ਸਾਨੂੰ, ਕਹਿੰਦੇ ਵੀ ਆ ਰਿਹਾ ਹੈਗਾ ਉੱਥੋਂ ਰਿਪੋਰਟ।
ਇਹ ਕੀ ਕੰਮ ਕਰਦਾ ਸੀ, ਕਿਸ ਤਰ੍ਹਾਂ ਭਦੌੜ ਆਇਆ ਸੀਗਾ ਜੀ ਇਹ?
ਇਹ ਮੁੰਡਾ ਵੈਸੇ ਹੀ ਪਹਿਲਾਂ ਤੋਂ ਹੀ ਮਤਲਬ ਆਪਣਾ ਟੇਲਰ ਦਾ ਕੰਮ ਕਰਦਾ ਹੈਗਾ ਤੇ ਡੇਲੀ ਆਉਂਦਾ ਜਾਂਦਾ, ਤੇ ਹੁਣ ਸਾਢੇ ਨੌ ਸਵਾ ਨੌ ਦਾ ਟਾਈਮ ਸੀਗਾ ਜਦੋਂ ਸਾਨੂੰ ਕਾਲ ਆਈ ਹੈਗੀ, ਅਸੀਂ ਇਮੀਡੀਏਟ ਉੱਥੇ ਪਹੁੰਚ ਗਏ ਸੀ।
ਹੂੰ ਹੂੰ।